ਜੋਗੀ ਨੇ ਤੀਰਥ ਆਖਿਆ। ਅੱਲਾ ਜਾ ਰੱਖਿਆ ਜੋਗੀ ਕਹਿੰਦਾ, बस हिंद में एक तीर्थ है यात्रा के लिए। ਕਟਾਏ ਬੱਚੇ ਬਾਪ ਨੇ ਜਹਾਨ ਦੀ ਆਦਤ ਪੈ ਜੇ, ਉਹਨਾਂ ਕੌਮਾਂ ਦੇ ਸਿਰ ਤੇ ਕਦੇ ਤਾਜ ਨਹੀਂ ਰਹਿੰਦਾ। ਸਾਨੂੰ ਸਿਰ ਉੱਚਾ ਕਰਕੇ ਅਣਖ ਨਾਲ, ਆਬਰੂ ਇੱਜ਼ਤ ਨਾਲ ਰਹਿਣਾ ਸਿਖਾਇਆ ਮੇਰੇ ਕਲਗੀ ਵਾਲੇ ਪਾਤਸ਼ਾਹ।
ਨਾਲ ਆ ਜਾਓ, ਨਾਲ ਆ ਜਾਓ।
ਲੋਈਆਂ ਲੈ ਕੇ ਆ, ਲੋਈਆਂ।
ਲੋਏ ਲੋਏ।
ਬੋਲੇ ਸੋ ਨਿਹਾਲ।
ਨਾਲ ਨਾਲ ਹੋ ਜਾਓ ਮਾੜਾ ਜਿਹਾ ਜੀ।
ਨਾ ਕਰੋ, ਇੱਧਰ ਆ ਜਾਓ। ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ ਮਾੜਾ ਯਾਰ, ਪਿੱਛੇ ਹੋ ਜਾਓ।
ਘੇਰਾ ਖੁੱਲ੍ਹਾ ਕਰ ਲਓ ਯਾਰ, ਪਿੱਛੇ ਹੋ ਜਾਓ।
ਧੰਨਵਾਦ ਜੀ ਤੁਹਾਡਾ।
ਪਾਈਏ ਹੁਣ।
ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਫੋਟੋ
ਅੱਗੇ ਹੋ ਜਾਓ ਮਹਾਰਾਜ ਜੀ, ਅੱਗੇ।
ਪਿੱਛੋਂ ਦੀ ਨਾ ਫਿਰ। ਸਤਵੰਤ, ਪਹਿਲਾਂ ਪਾ ਲੈਣ ਦਿਓ ਜੀ ਫਿਰ। ਦੇਖੀ ਵੀਰੇ, ਦੇਖੋ।
ਔਰ ਦੂਸਰੀਆਂ ਸੰਗਤਾਂ ਵੱਲੋਂ, ਗੁਰੂ ਨਗਰ ਦੀਆਂ ਸੰਗਤਾਂ ਵੱਲੋਂ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨਗਰ ਕੀਰਤਨ ਦੇ ਵਿੱਚ। ਬੜੀਆਂ ਸੰਗਤਾਂ ਲੱਗੇ ਆਏ ਨੇ, ਬੜੀਆਂ ਸੇਵਾਵਾਂ ਹਰ ਇੱਕ ਪੜਾਵਾਂ ਤੇ ਨਗਰਾਂ ਨੂੰ ਕੀਤਾ।
ਥਾਂ ਦੇ ਵਿੱਚ ਪ੍ਰਸ਼ਾਦਾ ਵੀ ਨਾਲੇ ਉਹਨਾਂ ਨੂੰ ਕਰੋ।
ਸੋ ਮੇਰੇ ਨਾਲ ਮੌਜੂਦ ਨੇ ਪ੍ਰਿੰਸੀਪਲ ਬਾਬਾ ਸਿੰਘ ਜੀ। ਬਾਬਾ ਸਿੰਘ, ਸਤਿ ਸ਼੍ਰੀ ਅਕਾਲ ਜੀ।
ਚਮਕੌਰ ਦੀ ਗੜ੍ਹੀ 'ਚ ਬਾਬਾ ਸੰਗਤ ਸਿੰਘ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇ ਸਿੰਘ ਨੇ ਕਲਗੀ, ਆਪਣੇ ਹਥਿਆਰ, ਸ਼ਸਤਰ, ਚੋਲਾ ਦੇ ਕੇ ਇੱਕ ਕਿਸਮ ਦਾ ਭੁਲੇਖਾ ਪਾਊ।
ਜੀ। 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 ਜੀ, ਜੀ।
ਰਾਜਨੀਤੀ ਦਾ ਇਹ ਇੱਕ ਫੈਕਟ ਹੈ।
ਹਾਂਜੀ।
ਸੇ ਉਹ ਉਹਨਾਂ ਨੂੰ ਸ਼ਹੀਦ ਹੋਣ ਦੇ ਲਈ
ਜੀ।
ਇਹ ਪੱਕੇ ਤੌਰ ਤੇ ਹੀ ਇਹ ਇੱਕ ਕਦਮ ਚੁੱਕਿਆ।
ਜੀ।
ਜਿਸ ਦੇ ਸਿੱਟੇ ਵਜੋਂ ਚਮਕੌਰ ਦੀ ਲੜਾਈ ਜਿੱਤੀ ਗਈ।
ਜੀ।
ਅਤੇ ਸਰਹੰਦ ਦੇ ਸੂਬੇ ਕੋਲ ਜਦੋਂ ਉਹ ਸੀਸ ਕੱਟ ਕੇ ਲੈ ਗਏ, ਚੁੱਕ ਗਏ, ਤਾਂ ਉਹ ਫੇਲ ਹੋ ਗਏ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ।
ਜੀ। ਹੂੰ ਹੂੰ
ਤੇ ਇਹ ਗੁਰੂ, ਉਹ ਕਈ ਇਤਿਹਾਸਕਾਰਾਂ ਨੇ ਜਾਂ ਮਿਲੇ ਸਬੂਤਾਂ ਨੇ ਦੱਸਿਆ ਕਿ ਇਹ ਬਾਬਾ ਸੰਗਤ ਸਿੰਘ ਦਾ ਹੈ।
ਬਾਬਾ ਸੰਗਤ ਸਿੰਘ।
ਇਹ ਜੁੱਤੀ ਕਿਹਦੀ ਹੈ? ਇਹ ਜੁੱਤੀ ਗੁਰੂ ਗੋਬਿੰਦ ਸਿੰਘ ਦੀ ਹੈ।
ਗੁਰੂ ਗੋਬਿੰਦ ਸਿੰਘ ਦੀ ਹੈ।
ਸੋ ਇਸ ਕਰਕੇ ਇਹ ਬਹੁਤ ਹੀ ਵੱਡਾ ਸਾਡੇ ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਸਿੱਖ ਇਤਿਹਾਸ ਬਚਿਆ ਹੈ, ਅੱਗੇ ਤੁਰਿਆ ਹੈ।
ਸੋ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਪ੍ਰਸਿੱਧ ਚਿੱਤਰਕਾਰ ਮਾਸਟਰ ਹਾਕਮ ਸਿੰਘ ਜੀ। ਹਾਕਮ ਸਿੰਘ, ਤੁਸੀਂ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਜੀ ਨਗਰ ਕੀਰਤਨ ਕਾਫੀ ਸਾਲਾਂ ਤੋਂ ਇੱਥੇ ਆਉਂਦਾ ਹੈ। ਇਹਦੇ ਇਹਨਾਂ ਦਾ ਪਹਿਲਾ ਪੜਾਅ ਇੱਥੇ ਮੋਰਿੰਡੇ 'ਚ ਹੁੰਦਾ ਹੈ।
ਜੀ।
ਇੱਥੇ ਇਹਦੇ ਸੰਗਤ ਨੂੰ ਲੰਗਰ ਪਾਣੀ ਛਕਾਇਆ ਜਾਂਦਾ ਹੈ ਤੇ ਇਹਦਾ ਪ੍ਰਬੰਧ ਹੈ ਜਿਹੜਾ ਰਮਦਾਸੀਆ ਵੈਲਫੇਅਰ ਸੁਸਾਇਟੀ ਮੋਰਿੰਡੇ ਵੱਲੋਂ ਕੀਤਾ ਜਾਂਦਾ।
ਮੋਰਿੰਡੇ ਵੱਲੋਂ ਕੀਤਾ ਗਿਆ।
ਸਵਾਗਤ ਜਿਹੜਾ ਹੈਗਾ, ਸੁਸਾਇਟੀ ਵੱਲੋਂ ਕੀਤਾ।
ਠੀਕ ਹੈ ਜੀ। ਸੋ ਕਿੰਨੀ ਕੁ ਦੇਰ ਤੋਂ ਮਾਸਟਰ ਜੀ ਇਹ ਜਿਹੜੇ ਤੁਸੀਂ ਸਵਾਗਤ ਆ, ਕਿੰਨੀ ਕੁ ਦੇਰ ਤੋਂ ਜਿਹੜੇ ਇਸ ਤਰ੍ਹਾਂ ਦੇ ਨਗਰ ਕੀਰਤਨ ਆਉਂਦੇ ਨੇ, ਕਿੰਨੀ ਕੁ ਦੇਰ ਤੋਂ ਤੁਸੀਂ ਕਰਦੇ ਆ?
ਅਸੀਂ ਤਕਰੀਬਨ ਜੀ ਇਹ 10-15 ਸਾਲ, 15 ਕੁ ਸਾਲ ਤੋਂ ਇਹ ਨਗਰ ਕੀਰਤਨ ਮੋਰਿੰਡੇ ਚ ਆਉਂਦਾ ਹੈ।
ਹਾਂਜੀ।
ਤੇ ਅਸੀਂ ਆਏ ਸਾਲ ਇਹਨਾਂ ਦਾ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਦੇ ਹਾਂ।
ਤੁਹਾਨੂੰ ਇਸ ਚੈਨਲ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੇਖ ਰਹੇ, ਤੁਸੀਂ ਸੰਗਤਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਸੰਬੰਧ ਵਿੱਚ?
ਇਹਦੇ 'ਚ ਹੈਗਾ ਵੀ ਆਪਣੇ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ।
ਜੀ।
ਜਿਹੜੇ ਸਾਡੇ ਮਹਾਨ ਸ਼ਹੀਦ ਆ, ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ।
ਸੋ ਬਹੁਤ ਬਹੁਤ
ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਹੈਗਾ ਨਾ, ਆਉਣ ਵਾਲੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਵੀ ਬੈਠੇ ਆ, ਥੋੜ੍ਹੇ ਟੁੱਟਦੇ ਜਾ ਰਹੇ ਆ ਸਾਡੇ ਇਤਿਹਾਸ ਨਾਲੋਂ, ਉਹ ਸਾਡੇ ਇਤਿਹਾਸ ਤੋਂ ਜਾਣੂ ਰਹਿਣ।
ਜੀ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦ ਰਹਿਣਗੇ ਬਾਬਾ ਸਾਹਿਬ ਨੂੰ ਸਮਰਪਿਤ ਇੱਕ ਬਹੁਤ ਵਧੀਆ ਸ਼ਖਸੀਅਤ ਹੈ, ਜਿਹੜੇ ਕਿ ਸਮਾਜ ਵਾਸਤੇ ਇੱਕ ਵੱਡਾ ਕੰਮ ਕਰ ਰਹੇ ਨੇ। ਸਰਦਾਰ ਕਿਰਪਾਲ ਸਿੰਘ RTE expert ਨੇ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਮਾਜ ਦੇ ਵਿੱਚ। ਸੋ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਜਿਹੜਾ ਨਗਰ ਕੀਰਤਨ ਸਾਹਿਬ ਆ ਰਹੇ ਨੇ, ਕੁਝ ਮਿੰਟਾਂ ਦੇ ਵਿੱਚ ਇੱਥੇ ਨਗਰ ਕੀਰਤਨ ਦਾ ਵੱਡੇ ਪੱਧਰ ਤੇ ਸਵਾਗਤ ਹੋਣਾ, ਤੁਸੀਂ ਸੁਣਿਆ ਵੀ ਹੋਣਾ ਸਾਥੀਆਂ ਦੇ ਨਾਲੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅੱਜ ਜਿਹੜਾ ਨਗਰ ਕੀਰਤਨ ਚਮਕੌਰ ਸਾਹਿਬ ਤੋਂ ਆ ਰਿਹਾ ਹੈ ਬਾਬਾ ਸੰਗਤ ਸਿੰਘ ਦੇ ਮੁਤੱਲਕ ਆਪਾਂ ਮੋਰਿੰਡੇ ਖੜ੍ਹੇ ਹਾਂ।
ਜੀ। ਜੀ। ਜੀ।
ਇਹ ਬਹੁਤ ਵਧੀਆ ਉਪਰਾਲਾ ਹੈ ਸੰਗਤਾਂ ਦਾ। ਤੇ ਦੇਖੋ, ਬਾਬਾ ਸੰਗਤ ਸਿੰਘ ਆਪਣੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਕਲਗੀ ਦਿੱਤੀ।
ਜੀ।
ਠੀਕ ਹੈ ਜੀ, ਜ਼ਿੰਮੇਵਾਰੀ ਸੌਂਪੀ।
ਜੀ।
ਉਹਨਾਂ ਨੇ ਬਹੁਤ ਕੰਮ ਕੀਤੇ ਨੇ ਸਾਡੇ ਸਮਾਜ ਵਾਸਤੇ ਵੀ, ਸਿੱਖਾਂ ਵਾਸਤੇ ਵੀ, ਪਰ ਉਹਨਾਂ ਨੇ ਤਾਂ ਨਹੀਂ ਦੁਬਾਰਾ ਆਉਣਾ।
ਜੀ।
ਪਰ ਅੱਜ ਜੋ ਸਾਡੀਆਂ ਸੰਗਤਾਂ ਨੇ, ਨੌਜਵਾਨ ਪੀੜ੍ਹੀ ਹੈ, ਸਾਨੂੰ ਵੀ ਕੁਛ ਨਾ ਕੁਛ ਫਿਊਚਰ ਵਾਸਤੇ ਕੁਛ ਕਰਨਾ ਚਾਹੀਦਾ।
ਜੀ। ਜੀ।
ਹਾਂਜੀ।
ਸੋ ਜਿਵੇਂ ਇਸ ਤਰ੍ਹਾਂ ਦੇ ਨਗਰ ਕੀਰਤਨ ਜਿਹੜੇ ਆਉਂਦੇ ਨੇ, ਉਸ ਨਗਰ ਕੀਰਤਨ ਦੇ ਜੋ ਸਾਡਾ ਸਮਾਜ ਹੈ ਜਾਂ ਨਵੀਂ ਪੀੜ੍ਹੀ ਆਪਾਂ ਕਹਿ ਲਵਾਂਗੇ, ਜਿਹੜੀ ਨਵੀਂ ਪੀੜ੍ਹੀ, ਉਹਨਾਂ ਵਾਸਤੇ ਇੱਕ ਰਾਹ ਸੇਰਾ ਵੀ ਸਾਬਤ ਹੋ।
ਬਿਲਕੁਲ ਜੀ, ਹੋਣਗੇ, ਇਹ ਰਸਤਾ ਦਿਖਾਉਣਗੇ। ਜਿਹੜੀਆਂ ਮਤਲਬ ਉਹ ਮਤਲਬ ਹਿਸਟਰੀ ਹੈ, ਇਹ ਆਪਣੇ ਆਪ 'ਚ ਅੱਗੇ ਵਾਸਤੇ ਦੱਸੂਗੀ।
ਦੱਸੂਗੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਸਰਦਾਰ ਗੁਰਦਰਸ਼ਨ ਸਿੰਘ ਢੋਲਣ ਮਾਜਰਾ, ਜੋ ਕਿ ਸੰਗਤਾਂ ਦੇ ਵਿੱਚ ਲਗਾਤਾਰ ਵਿਚਰਦੇ ਨੇ। ਸੋ ਢੋਲਣ ਮਾਜਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਨਗਰ ਕੀਰਤਨ ਹੁਣੇ ਹੁਣੇ ਚੰਦ ਮਿੰਟਾਂ ਦੇ ਵਿੱਚ ਤੁਹਾਡੇ ਸਨਮੁਖ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਉਸ ਟਾਈਮ ਦੀ ਉਹ 22 ਧਾੜ ਦੇ ਪਹਾੜੀ ਰਾਜੇ ਤੇ ਸੂਬੇ ਸਰਹੰਦ ਦੀ ਫੌਜ ਨੂੰ ਜਿਨ੍ਹਾਂ ਨੇ ਧੂੜ ਚਟਾਈ ਸੀਗੀ, ਉੱਥੇ ਜਿਹੜੇ ਤਕਰੀਬਨ ਲਗਭਗ ਸਾਡੇ 40 ਸ਼ਹੀਦ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਦੇ ਦੋ ਬੱਚੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ, ਉਹ ਵੀ ਸ਼ਹੀਦ ਹੋਏ ਸੀ।
ਜੀ।
ਉਹਨਾਂ ਦੇ ਵਿੱਚ ਇੱਕ ਮਾਣ ਜਿਹੜੇ ਕਹਿੰਦੇ ਆ ਵੀ ਉਹ ਛੋਟੀਆਂ ਕੌਮਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਚੱਕਿਆ ਸੀਗਾ ਬੀੜਾ, ਇਨੀ ਗਰੀਬ ਸਿੱਖਨ ਕੋ ਦਊਂ ਪਾਤਸ਼ਾਹੀ, ਉਹਦਾ ਉਹ ਸੰਕਲਪ ਇੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਸੰਗਤ ਸਿੰਘ ਜੀ ਦੇ ਕਲਗੀ ਤੋੜਾ ਦੇ ਕੇ ਉਹ ਆਪਣਾ ਜਿਹੜਾ ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਫਰਮਾਨ ਕੀਤਾ ਸੀਗਾ, ਉਹਨੂੰ ਇੱਥੇ ਉਹਨਾਂ ਨੇ ਦ੍ਰਿੜ ਨਿਸ਼ਚੇ ਦੇ ਨਾਲ ਪੂਰਾ ਕੀਤਾ।
ਹਾਂ। ਜੀ।